ਹੋਵੇ। ਇੱਥੇ ਦੇਖੋ ਕਿ ਜ਼ਿਆਦਾ ਤੁਹਾਨੂੰ ਸਿਰਫ ਜਿਹੜੇ ਕਾਰਜਕਰਤਾ ਕਹੀਏ ਉਹੀ ਬੈਠੇ ਨਜ਼ਰ ਆਣਗੇ, ਆਮ ਲੋਕ ਜਿਹੜੇ ਨੇ ਉਹ ਨਜ਼ਰ ਨਹੀਂ ਆਉਂਦੇ। ਇਹ ਜਿੱਥੇ VOTING ਹੁੰਦੀ ਹੈ ਉੱਥੋਂ ਦੀ ਦੋ ਸੌ ਮੀਟਰ ਦੀ ਦੂਰੀ ਤੇ ਇਸ ਤਰੀਕੇ ਦੇ ਜਿਹੜੇ ਨੇ ਇਹ ਬਣੇ ਹੁੰਦੇ ਨੇ ਔਰ ਇਹ ਦੇਖੋ ਕਿ ਪੂਰੇ ਖਾਲੀ ਪਏ ਨੇ। ਔਰ ਇਸੇ ਤਰੀਕੇ ਨਾਲ ਜਦੋਂ ਸਕੂਲ ਦੇ ਅੰਦਰ ਅਸੀਂ ਗਏ, ਇੱਕਾ ਦੁੱਕਾ ਜਿਹੜੇ ਲੋਕ ਨੇ ਉਹ ਬਾਹਰ ਆ ਰਹੇ ਨੇ VOTING ਕਰਕੇ, ਜ਼ਿਆਦਾ ਉਤਸ਼ਾਹ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ। ਉਸ ਦੀ ਇੱਕ ਵਜ੍ਹਾ ਹੈ ਗਰਮੀ। ਗਰਮੀ ਬੇਹੱਦ ਜ਼ਿਆਦਾ ਹੈ ਔਰ ਇਸ ਵਜ੍ਹਾ ਕਰਕੇ ਲੋਕ ਜਿਹੜੇ ਨੇ ਘਰੋਂ ਬਾਹਰ ਸਵੇਰੇ ਸਵੇਰੇ ਵੀ ਘੱਟ ਬਾਹਰ ਨਿਕਲ ਰਹੇ ਨੇ। ਹਾਲਾਂਕਿ ਲਗਾਤਾਰ ਅਪੀਲ ਜ਼ਰੂਰ ਕੀਤੀ ਜਾ ਰਹੀ ਹੈ ਤਮਾਮ ਸਿਆਸੀ ਪਾਰਟੀਆਂ ਦੇ ਜਿਹੜੇ ਕੈਂਡੀਡੇਟ ਨੇ ਉਹਨਾਂ ਵੱਲੋਂ ਕਿ ਵੱਧ ਤੋਂ ਵੱਧ ਘਰੋਂ ਬਾਹਰ ਨਿਕਲਿਆ ਜਾਵੇ, ਘਰੋਂ ਬਾਹਰ ਨਿਕਲ ਕੇ ਜ਼ਿਆਦਾ ਤੋਂ ਜ਼ਿਆਦਾ ਵੋਟ ਦਾ ਇਸਤੇਮਾਲ ਕੀਤਾ ਜਾਵੇ। ਔਰ ਹੁਣ ਇਹ ਬੜਾ ਅਹਿਮ ਹੋਏਗਾ ਨਤੀਜਿਆਂ ਦੇ ਉੱਤੇ ਕਿ ਵੋਟ ਪਰਸੈਂਟੇਜ ਕਿੰਨੀ ਹੋਏਗੀ। ਜੇਕਰ ਵੋਟ ਪਰਸੈਂਟੇਜ ਥੋੜੀ ਹੁੰਦੀ ਹੈ ਤਾਂ ਉਸ ਦਾ ਕਿਸ ਨੂੰ ਨੁਕਸਾਨ ਹੋਏਗਾ, ਕਿਸ ਨੂੰ ਫਾਇਦਾ ਮਿਲੇਗਾ, ਇਹ ਤੇਈ ਤਰੀਕ ਨੂੰ ਪਤਾ ਲੱਗੇਗਾ। ਲੇਕਿਨ ਵੋਟ ਵੱਧ ਤੋਂ ਵੱਧ ਪਵੇ, ਇਹ ਸਿਆਸੀ ਲੀਡਰ ਲਗਾਤਾਰ ਅਪੀਲ ਕਰ ਰਹੇ ਨੇ ਕਿ ਘਰੋਂ ਬਾਹਰ ਨਿਕਲੋ, ਆਪਣੀ ਵੋਟ ਦਾ ਇਸਤੇਮਾਲ ਕਰੋ। ਇਹ ਦੇਖੋ ਇਸ ਥਾਂ ਦੇ ਉੱਤੇ, ਇਸ ਸਕੂਲ ਦੇ ਵਿੱਚ, ਇਹ ਗੁਰੂ ਨਾਨਕ ਪਬਲਿਕ ਸਕੂਲ ਹੈ, ਇੱਥੇ ਵੀ ਲੋਕ ਜਿਹੜੇ ਨੇ ਇੱਕਾ ਦੁੱਕਾ ਹੀ ਨਜ਼ਰ ਆ ਰਹੇ ਨੇ। ਸਵੇਰੇ ਸਵੇਰੇ ਪਹਿਲਾ ਅੱਧਾ ਘੰਟਾ ਲੋਕ ਜ਼ਰੂਰ ਬਾਹਰ ਆਏ, ਚਾਲੀ ਪੰਜਾਹ ਲੋਕ ਬਾਹਰ ਆਏ, ਲੇਕਿਨ ਹੁਣ ਜੇ ਥੋੜੀ ਦੇਰ ਬਾਅਦ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਤੇ ਵੀ ਦੇਖਾਂਗੇ ਕਿ ਕਿੰਨੀ ਕੁ ਵੋਟ ਪਰਸੈਂਟੇਜ ਹੋਈ ਹੈ, ਉਹ ਵੀ ਦੇਖਣ ਦੀ ਕੋਸ਼ਿਸ਼ ਕਰਾਂਗੇ। ਲੇਕਿਨ ਜ਼ਿਆਦਾ ਉਤਸ਼ਾਹ ਜਿਹੜਾ ਉਹ ਲੋਕਾਂ ਦੇ ਵਿੱਚ ਨਜ਼ਰ ਨਹੀਂ ਆ ਰਿਹਾ। ਮਹਿਲਾਵਾਂ ਕੁਝ ਆਈਆਂ ਨੇ ਵੋਟ ਦਾ ਇਸਤੇਮਾਲ ਕਰਨ ਦੇ ਲਈ, ਕੁਝ ਸੀਨੀਅਰ ਜਿਹੜੇ ਸਿਟੀਜ਼ਨ ਨੇ ਉਹ ਨਜ਼ਰ ਆ ਰਹੇ ਨੇ, ਲੇਕਿਨ ਇਹ ਕਹੀਏ ਕਿ ਜਿਹੜੀ ਨੌਜਵਾਨ ਹੈ ਜਨਰੇਸ਼ਨ ਉਹ ਬਹੁਤ ਘੱਟ ਜਿਹੜੀ ਹੈ ਉਹ ਵੋਟ ਪਾਉਣ ਦੇ ਲਈ ਸਵੇਰੇ ਸਵੇਰੇ ਘਰੋਂ ਬਾਹਰ ਨਿਕਲੀ। ਕਈ ਵਾਰ ਹੁੰਦਾ ਹੈ ਕਿ ਅੱਜ ਛੁੱਟੀ ਵਾਲਾ ਮਾਹੌਲ ਹੈ, ਦਸ ਵਜੇ ਉੱਠਾਂਗੇ, ਗਿਆਰਾਂ ਵਜੇ ਉੱਠਾਂਗੇ, ਉਸ ਤੋਂ ਬਾਅਦ ਵੋਟ ਦਾ ਇਸਤੇਮਾਲ ਕਰਾਂਗੇ। ਔਰ ਇਹ ਤਸਵੀਰਾਂ ਨੇ ਇਸ ਇਲਾਕੇ ਦੀਆਂ। ਤਾਂ ਕੁਝ ਸੀਨੀਅਰ ਸਿਟੀਜ਼ਨ ਨੇ ਉਹਨਾਂ, ਸਰ ਵੋਟ ਦਾ ਇਸਤੇਮਾਲ ਤੁਸੀਂ ਕਰ ਰਹੇ ਹੋ ਔਰ ਇਸ ਵਾਰ ਤਾਂ ਇਹ ਇਹ ਕਹੀਏ ਕਿ ਇੱਕ ਪੂਰਾ ਉਤਸ਼ਾਹ ਹੁੰਦਾ ਹੈ। ਤੁਸੀਂ ਤਾਂ ਕਈ ਕਈ ਇਲੈਕਸ਼ਨ ਦੇਖੇ ਹੋਣੇ ਆ, ਇਸ ਵਾਰ ਦਾ ਇਲੈਕਸ਼ਨ ਬਾਕੀ ਇਲੈਕਸ਼ਨ ਤੋਂ ਕੀ ਵੱਖਰਾ ਤੁਹਾਨੂੰ ਨਜ਼ਰ ਆਉਂਦਾ?
ਐਤਕੀ ਦਾ ਇਲੈਕਸ਼ਨ ਤਾਂ ਬੜਾ ਹਾਈ ਪ੍ਰੋਫਾਈਲ ਇਲੈਕਸ਼ਨ ਹੈ ਜੀ।
ਹਾਂ, ਸਾਰੇ ਵੱਡੇ ਵੱਡੇ ਚਿਹਰੇ ਨੇ।
ਪਤਾ ਹੀ ਲੱਗ ਰਿਹਾ। ਹਾਂਜੀ ਹਾਂਜੀ, ਸਭ ਵੱਡੇ ਵੱਡੇ ਚਿਹਰੇ ਹੈ।
ਹਾਂ
ਮੈਂ ਕਿਹਾ ਜੋ ਇੱਥੇ ਕੈਂਪੇਨਿੰਗ ਹੋਈ ਹੈ, ਹੋਰ ਤਾਂ ਮੇਰੇ ਖਿਆਲ ਕਦੀ ਅੱਜ ਤੱਕ ਇਹੋ ਜਿਹੀ ਹੋਈ ਨਹੀਂ ਕਿਤੇ।
ਹਾਂ, ਵੋਟਰ ਕੀ ਸੋਚਦਾ ਜਦੋਂ ਇੰਨੇ ਹਾਈ ਪ੍ਰੋਫਾਈਲ ਚਿਹਰੇ ਹੁੰਦੇ ਨੇ, ਮੁੱਦੇ ਦੇਖੇ ਜਾਂਦੇ ਨੇ ਜਾਂ ਚਿਹਰੇ ਦੇਖੇ ਜਾਂਦੇ ਨੇ ਜਾਂ ਪਾਰਟੀ ਦੇਖੀ ਜਾਂਦੀ ਹੈ?
ਇਹ ਹੁਣ ਸਾਰਾ ਮਿਲਿਆ ਜੁਲਿਆ ਹੋ ਗਿਆ ਜੀ ਕੰਮ ਐਤਕੀ, ਪਰ ਦੇਖੋ ਕੀ ਬਣਦਾ ਹੈ।
ਹਾਂ, ਵੋਟਰ ਵੀ ਪੱਤੇ ਨਹੀਂ ਖੋਲਦਾ, ਸਾਰਿਆਂ ਨੂੰ ਹਾਂ ਕਰ ਦਿੰਦਾ ਹੈ ਕਿ ਹਾਂ ਠੀਕ ਹੈ, ਕਿਸੇ ਨਾਲ ਵਿਗਾੜਨੀ ਨਹੀਂ ਹੈ।
ਨਹੀਂ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਜੀ, ਹਾਂਜੀ।
ਹੈਂ ਪਰ ਇਹ ਦੇਖਿਆ ਕਿ ਜ਼ਿਆਦਾ ਲੋਕ ਨਹੀਂ ਆ ਰਹੇ, ਉਤਸ਼ਾਹ ਉਸ ਤਰੀਕੇ ਦਾ ਨਜ਼ਰ ਨਹੀਂ ਆ ਰਿਹਾ।
ਨਹੀਂ, ਆ ਜਾਣਗੇ ਜੀ, ਆ ਜਾਣਗੇ, ਆ ਜਾਣਗੇ।
ਸੀਨੀਅਰ ਲੋਕ ਨੇ, ਕੁਝ ਮਹਿਲਾਵਾਂ ਵੀ ਨੇ, ਯੂਥ ਘਰੋਂ ਬਾਹਰ ਘੱਟ ਨਿਕਲ ਰਿਹਾ।
ਨਹੀਂ ਨਹੀਂ, ਆਏਗਾ ਜੀ, ਆਏਗਾ, ਸਾਰੇ ਆਣਗੇ, ਪੱਕਾ ਆਣਗੇ।
ਆਏਗਾ, ਉਮੀਦ ਜ਼ਿਆਦਾ ਹੈ।
ਹਾਂਜੀ ਹਾਂਜੀ, ਉਮੀਦ ਜ਼ਿਆਦਾ ਹੈ ਕਿ ਟਰਨ ਅਰਾਊਂਡ ਜ਼ਿਆਦਾ ਹੋਏਗਾ ਪੱਕਾ।
ਹਾਂ, ਇਸ ਦਾ ਅਸਰ ਸਤਾਈ ਦੇ ਇਲੈਕਸ਼ਨ ਤੇ ਵੀ ਪੈਂਦਾ ਜਾਂ ਲੋਕ ਇਹ ਵੀ ਸੋਚਦੇ ਹੈ ਕਿ ਸਰਕਾਰ ਬਣੀ ਹੋਈ ਹੈ, ਕਿਸੇ ਨੂੰ ਕੋਈ ਜ਼ਿਆਦਾ ਫਰਕ ਨਹੀਂ ਪੈਣਾ, ਇਸ ਕਰਕੇ ਕੀ ਕਰਨਾ ਵੋਟ ਪਾ ਕੇ, ਇਹ ਵੀ ਦਿਮਾਗ 'ਚ ਪਿਆ, ਇਹ ਵੀ ਹੁੰਦਾ ਦਿਮਾਗ।
ਹਾਂਜੀ, ਇਹ ਵੀ ਹੈਗਾ ਜੀ, ਬਿਲਕੁਲ ਠੀਕ ਹੈ ਵੀ ਇਹ ਤਾਂ ਗਵਰਨਮੈਂਟ ਦਾ ਜਿਹੜੇ ਚੱਲ ਰਹੇ ਉਹਨਾਂ ਦੀ ਹੈ ਹੀ ਹੈ, ਤਾਂ ਇੱਕ ਬਾਈ ਇਲੈਕਸ਼ਨ ਇੱਕ ਸੀਟ ਦੀ ਹੈ।
ਹੂੰ ਗਰਮੀ ਫੈਕਟਰ ਵੀ ਹੈ ਕਿ ਯਾਰ ਗਰਮੀ ਬਹੁਤ ਹੈ, ਕੀ ਕਰਨ ਜਾਣਾ ਵੋਟ?
ਸੋ ਫਰਕ ਨਹੀਂ, ਗਰਮੀ ਅੱਜ ਕੰਪੈਰੀਟਿਵਲੀ ਮੌਸਮ ਤਾਂ ਠੀਕ ਹੈ ਜੀ।
ਜਿਵੇਂ ਜਿਵੇਂ ਦਿਨ ਖੁੱਲੇਗਾ, ਗਰਮੀ ਹੈ, ਹੂੰ
ਹਾਂ, ਉਹ ਫਿਰ ਘਟ ਜਾਏਗਾ। ਇਹ ਸਵੇਰੇ ਸਵੇਰੇ ਦਸ ਵਜੇ ਤੱਕ ਤਾਂ ਆਣੇ ਚਾਹੀਦੇ ਆ ਲੋਕ।
ਆਣੇ ਚਾਹੀਦੇ।
ਹਾਂਜੀ।
ਚਲੋ, ਤਾਂ ਲੋਕ ਵੀ ਉਡੀਕ ਰਹੇ ਨੇ ਕਿ ਸ਼ਾਇਦ ਹੋਰ ਲੋਕ ਘਰੋਂ ਬਾਹਰ ਨਿਕਲਣ ਵੋਟ ਦਾ ਇਸਤੇਮਾਲ ਕਰਨ ਦੇ ਲਈ। ਔਰ ਇੱਕ ਫਰਕ ਇਹ ਵੀ ਹੁੰਦਾ, ਤੁਸੀਂ ਵੋਟ ਪਾਏ ਹੋ? ਅੱਛਾ, ਤੁਸੀਂ ਡਿਊਟੀ ਤੇ ਹੋ। ਤਾਂ ਇੱਕ ਫਰਕ ਇਹ ਵੀ ਹੁੰਦਾ ਹੈ ਕਿ ਜਦੋਂ ਇਸ ਤਰੀਕੇ ਦਾ ਇਲੈਕਸ਼ਨ ਹੋਵੇ ਤਾਂ ਇਹ ਇਹ ਹੈ ਕਿ ਸਰਕਾਰ ਤਾਂ ਆਲਰੇਡੀ ਬਣੀ ਹੋਈ ਹੈ, ਕੋਈ ਜ਼ਿਆਦਾ ਫਰਕ ਕਿਸੇ ਨੂੰ ਨਹੀਂ ਪੈਣਾ, ਇਸ ਕਰਕੇ ਵੀ ਲੋਕੀ ਸੋਚਦੇ ਨੇ। ਦੂਸਰਾ ਜਿਹੜਾ ਬੜਾ ਅਹਿਮ ਪੁਆਇੰਟ ਦਿੱਤਾ ਕਿ ਹਾਈ ਪ੍ਰੋਫਾਈਲ ਚਿਹਰੇ ਨੇ ਇੱਥੇ, ਕੋਈ ਕਿਸੇ ਨਾਲ ਵਿਗਾੜਨਾ ਨਹੀਂ ਚਾਹੁੰਦਾ, ਔਰ ਕਿਤੇ ਨਾ ਕਿਤੇ ਇਸ ਗੱਲ ਨੂੰ ਧਿਆਨ 'ਚ ਰੱਖ ਕੇ ਵੀ ਕਈ ਲੋਕ ਜਿਹੜੇ ਨੇ ਉਹ ਘਰੋਂ ਅਜੇ ਬਾਹਰ ਨਹੀਂ ਨਿਕਲ ਰਹੇ ਕਿ ਕਿਸ ਪਾਸੇ ਜਾਣਾ ਹੈ, ਕਿੱਧਰ ਜਾਣਾ ਹੈ। ਲੋਕਾਂ ਦੇ ਆਪਣੇ ਮੂਡ ਦਾ ਅਜੇ ਇਹ ਕਹੀਏ ਕਿ ਕਹਿਣਾ ਬੇਹੱਦ ਮੁਸ਼ਕਲ ਹੈ ਕਿ ਕਿਸ ਪਾਸੇ ਕਿਸ ਕਿਸ ਪਾਸੇ ਵੋਟ ਪਾਣੀ ਹੈ। ਇਹ ਵੀ ਲੋਕ ਜਿਹੜੇ ਨੇ ਅਜੇ ਆਪਣੇ ਪੱਤੇ ਵੀ ਨਹੀਂ ਖੋਲ ਰਹੇ ਔਰ ਆਪਣਾ ਮੂਡ ਵੀ ਦੱਸਣ ਦੇ ਮੂਡ ਦੇ ਵਿੱਚ ਨਜ਼ਰ ਨਹੀਂ ਆਉਂਦੇ। ਜੀ।
ਹੂੰ ਜੀ ਪੰਕਜ, ਤੁਸੀਂ ਸਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਰਹੋ। ਮੈਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ ਰਜਿੰਦਰ, ਜੋ ਕਿ ਲਾਈਵ ਜੁੜੇ ਹੋਏ ਨੇ ਐਨਐਮ ਜੈਨ ਪਬਲਿਕ ਸਕੂਲ ਤੋਂ। ਰਜਿੰਦਰ, ਕਿਸ ਤਰੀਕੇ ਦੀਆਂ ਤਸਵੀਰਾਂ ਤੁਹਾਨੂੰ ਵੇਖਣ ਨੂੰ ਮਿਲ ਰਹੀਆਂ ਕਿ ਇੱਥੇ ਉਤਸ਼ਾਹ ਵੋਟਰਸ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਇੱਕ ਘੰਟੇ ਤੋਂ ਜ਼ਿਆਦਾ ਦਾ ਸਮਾਂ ਹੋ ਚੁੱਕਿਆ ਹੈ, ਕਿ ਲੋਕ ਪੋਲਿੰਗ ਸਟੇਸ਼ਨ ਤੱਕ, ਪੋਲਿੰਗ ਸੈਂਟਰਸ ਤੱਕ ਪਹੁੰਚ ਰਹੇ ਨੇ?
ਜੋ ਸਵੇਰੇ ਸੱਤ ਵਜੇ ਤੋਂ VOTING ਦੀ ਪ੍ਰਕਿਰਿਆ ਸ਼ੁਰੂ ਹੋਈ ਹੈ ਔਰ ਲੋਕ ਬੜੇ ਉਤਸ਼ਾਹ ਦੇ ਨਾਲ ਆਪਣੀ ਵੋਟ ਦਾ ਜਿਹੜਾ ਇਸਤੇਮਾਲ ਕਰ ਰਹੇ ਨੇ ਔਰ ਕਿਤੇ ਨਾ ਕਿਤੇ ਇਹ ਵੀ ਕਿਹਾ ਜਾ ਸਕਦਾ ਖਾਸ ਕਰ ਮਹਿਲਾਵਾਂ ਜਿਹੜੀਆਂ ਨੇ ਉਹ ਵੋਟ ਪਾਉਣ ਦੇ ਲਈ ਜ਼ਰੂਰ ਪੋਲਿੰਗ ਬੂਥ ਸਟੇਸ਼ਨ ਤੇ ਪਹੁੰਚੀਆਂ ਨੇ। ਔਰ ਇੱਕ ਤਸਵੀਰ ਜਿਹੜੀ ਹੈ ਸਕੂਲ ਦੀ ਜਿਸ ਤਰੀਕੇ ਦੇ ਨਾਲ ਦਿਖਾਵਾਂਗੇ ਕਿ ਮਹਿਲਾਵਾਂ ਖਾਸ ਕਰ ਜਿਹੜੀਆਂ ਨੇ ਉਹ ਜ਼ਰੂਰ ਪੋਲਿੰਗ ਸਟੇਸ਼ਨ ਤੇ ਆਪਣੀ ਵੋਟ ਹੱਕ ਦਾ ਇਸਤੇਮਾਲ ਕਰਨ ਜਾ ਰਹੀਆਂ ਨੇ। ਇਸ ਦੇ ਨਾਲ ਨਾਲ ਜਿਹੜੇ ਨੌਜਵਾਨ ਨੇ ਉਹ ਵੀ ਜਿਹੜੇ ਆ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਵੋਟ ਪਾਉਣ ਦੇ ਲਈ ਪਹੁੰਚ ਰਹੇ ਨੇ। ਬੇਸ਼ੱਕ ਇਹ ਪੌਸ਼ ਏਰੀਆ, ਪੌਸ਼ ਇਲਾਕਾ, ਲੇਕਿਨ ਕਿਹਾ ਜਾ ਸਕਦਾ ਕਿ ਲੋਕ ਜਿਹੜੇ ਵੋਟ ਪਾਉਣ ਦੇ ਲਈ ਜ਼ਰੂਰ ਪਹੁੰਚ ਰਹੇ ਨੇ। ਤਾਂ ਨੌਜਵਾਨ ਵੀ ਜਿਹੜੇ ਨੇ ਉਹ ਵੀ ਪਹੁੰਚ ਰਹੇ ਨੇ। ਖਾਸ ਕਰ ਜਿਹੜੀਆਂ ਮਹਿਲਾਵਾਂ ਦਾ ਜਿਸ ਤਰੀਕੇ ਨਾਲ ਜ਼ਿਕਰ ਕੀਤਾ ਤਾਂ ਮਹਿਲਾਵਾਂ ਵੋਟ ਪਾਉਣ ਦੇ ਲਈ ਆ ਰਹੀਆਂ ਨੇ। ਗੱਲਬਾਤ ਵੀ ਕਰਾਂਗੇ। ਮੈਮ, ਵੋਟ ਪਾਉਣ ਜਾ ਰਹੇ ਹੋ, ਕੀ ਲੱਗਦਾ ਕਿਹੜੇ ਮੁੱਦੇ ਰਹਿਣ ਵਾਲੇ ਨੇ?
हाँ जी, हाँ जी।
ਆਮ ਤੌਰ ਤੇ ਸਾਢੇ ਤਿੰਨ ਸਾਲ ਬਾਅਦ ਦੁਬਾਰਾ ਤੋਂ ਜਿਹੜੀ ਜਿਮਨੀ ਚੋਣ ਹੋ ਰਹੀ।
अब ये तो बाद में पता लगेगा जब रिपो- आएगी, रिपोर्ट आएगी सारी, फिर पता लगेगा।
ਸਰ, ਵੋਟ ਪਾਉਣ ਆਏ ਹੋ, ਕਿਸ ਤਰੀਕੇ ਨਾਲ ਦੇਖਦੇ ਹੋ, ਜਿਵੇਂ ਗਰਮੀ ਦਾ ਵੀ ਮੌਸਮ ਹੈ ਔਰ ਕਿਤੇ ਨਾ ਕਿਤੇ ਵੀ ਕਿਹਾ ਜਾ ਸਕਦਾ ਕਿ ਚਾਰੇ ਪਾਰਟੀਆਂ ਵੱਲੋਂ ਆਪਣੀ ਵਾਹ ਲਗਾਈ ਗਈ?
ਜੀ। ਵਿਕਾਸ ਦੇ ਕਰ ਹਾਂਜੀ, ਵਿਕਾਸ ਕਰਕੇ ਦੇਣਾ ਹੈ। ਅਸੀਂ ਚਾਹੁੰਦੇ ਕਿ ਵਿਕਾਸ ਹੋਵੇ, ਵਿਕਾਸ ਦੇ ਖਾਤਰ ਅਸੀਂ ਵੋਟ ਪਾਉਣਾ ਹੈ। ਠੀਕ ਹੈ ਜੀ, ਬਸ।
ਤਾਂ ਲੋਕਾਂ ਲੋਕ ਜਿਹੜੇ ਨੇ ਵਿਕਾਸ ਦੇ ਉੱਤੇ ਵੋਟ ਦੀ ਗੱਲ ਕਰ ਰਹੇ ਨੇ। ਤਸਵੀਰਾਂ ਜਿਹੜੀਆਂ ਇੱਕ ਵਾਰ ਫਿਰ ਤੋਂ ਦਿਖਾ ਦਈਏ ਕਿ ਖਾਸ ਕਰ ਜਿਹੜੀਆਂ ਮਹਿਲਾਵਾਂ ਨੇ ਉਹਨਾਂ ਦੇ ਵੱਲੋਂ ਆਪਣੀ ਜਿਹੜੀ ਆ ਵੋਟ ਹੱਕ ਦਾ ਇਸਤੇਮਾਲ ਜਿਹੜਾ ਕੀਤਾ ਜਾ ਰਿਹਾ ਔਰ ਇਸ ਦੇ ਨਾਲ ਨਾਲ ਅਗਰ ਗੱਲ ਕਰੀਏ ਤਾਂ ਦੂਸਰੇ ਪਾਸੇ ਵੀ ਜਿਹੜੇ ਬੂਥ ਲਗਾਏ ਗਏ ਨੇ, ਉੱਥੇ ਵੀ ਲੋਕਾਂ ਦਾ ਜਿਹੜਾ ਉਤਸ਼ਾਹ ਉਹ ਜ਼ਰੂਰ ਵੇਖਣ ਨੂੰ ਮਿਲ ਰਿਹਾ। ਤਾਂ ਸਿੱਧੇ ਤੌਰ ਤੇ ਅਗਰ ਕਿਹਾ ਜਾਵੇ ਤਾਂ ਬੇਸ਼ੱਕ ਗਿਆਰਾਂ ਵਜੇ ਤੋਂ ਬਾਅਦ ਜਿਹੜੀ ਪਰਸੈਂਟੇਜ ਸਾਹਮਣੇ ਆਵੇਗੀ ਕਿ ਆਖਿਰ ਕਿੰਨੇ ਪਰਸੈਂਟ ਵੋਟ ਪੋਲ ਹੋਈ ਹੈ, ਲੇਕਿਨ ਇਸ ਜਗ੍ਹਾ ਤੇ ਜਿਹੜੀ VOTING ਦੀ ਪ੍ਰਕਿਰਿਆ ਉਹ ਜ਼ਰੂਰ ਜਾਰੀ ਹੈਗੀ ਆ ਔਰ ਖਾਸ ਕਰ ਜਿਹੜੀਆਂ ਮਹਿਲਾਵਾਂ ਨੇ ਉਹ ਆਪਣਾ ਵੋਟ ਹੱਕ ਦਾ ਇਸਤੇਮਾਲ ਜ਼ਰੂਰ ਕਰਨ ਆ ਰਹੀਆਂ ਨੇ। ਇੱਥੇ ਹੋਰ ਵੀ ਮਹਿਲਾਵਾਂ ਨੇ। ਮੈਮ, ਵੋਟ ਪੋਲ ਕਰਤੀ ਜੀ?
ਹਾਂਜੀ।
ਕਿਸ ਤਰੀਕੇ ਨਾਲ ਉਤਸ਼ਾਹ ਦੇਖਦੇ ਹੋ ਜੀ, ਖਾਸ ਕਰ ਗਰਮੀ ਦਾ ਮੌਸਮ?
ਉਤਸ਼ਾਹ ਤਾਂ ਬਹੁਤ ਹੈ, ਲੋਕੀ ਆਣਗੇ, ਪਾਣਗੇ ਵੋਟ, ਜ਼ਰੂਰ ਪਾਣਗੇ।
ਜੀ।
ਜਿਹਨਾਂ ਉਹ ਚਾਹੁੰਦੇ ਨੇ ਨਾ ਵੀ ਸਾਡੇ ਪੰਜਾਬ 'ਚ ਬਦਲਾਅ ਆਵੇ, ਕਰਨ ਪਾਣਗੇ ਵੋਟ ਜ਼ਰੂਰ।
ਜੀ, ਲੱਗਦਾ ਖਾਸ ਕਰ ਮਹਿਲਾਵਾਂ ਅੱਜ ਘਰੋਂ ਬਾਹਰ ਨਿਕਲੀਆਂ ਨੇ?
ਹਾਂ, ਆਣਗੀਆਂ ਜ਼ਰੂਰ, ਮਹਿਲਾਵਾਂ ਲੱਗਦਾ ਨਿਕਲ ਰਹੀਆਂ ਨੇ, ਆਣਗੀਆਂ ਹੌਲੀ ਹੌਲੀ। ਤੇ ਮਹਿਲਾਵਾਂ ਨੂੰ ਘਰਾਂ 'ਚ ਕੰਮ ਬਹੁਤ ਹੁੰਦਾ ਨਾ, ਥੋੜਾ ਟਾਈਮ ਲੱਗ ਜਾਂਦਾ। ਆਣਗੀਆਂ ਮਹਿਲਾਵਾਂ, ਜ਼ਰੂਰ ਆਣਗੀਆਂ।
ਮੈਮ, ਪਿਛਲੀ ਵਾਰ ਵੀ ਮਹਿਲਾਵਾਂ ਨੇ ਸਭ ਤੋਂ ਜ਼ਿਆਦਾ ਵੋਟ ਪੋਲ ਕੀਤੀ ਸੀ, ਅੱਜ ਵੀ ਮਹਿਲਾਵਾਂ ਸਭ ਤੋਂ ਅੱਗੇ ਨੇ?
ਹਾਂਜੀ, ਬਿਲਕੁਲ ਜੀ, ਮਹਿਲਾਵਾਂ ਅਸੀਂ ਖੜੇ ਹਾਂ ਸਵੇਰ ਦੇ ਡਟ ਕੇ, ਆਉਣ ਵਾਲੀਆਂ ਨੇ ਸਾਡੀਆਂ ਹੋਰ ਸਾਥਣਾਂ ਵੀ। ਬਸ ਜੀ।
ਤਾਂ ਖਾਸ ਕਰ ਮਹਿਲਾਵਾਂ ਦੀ ਗੱਲ ਕੀਤੀ ਜਾਵੇ ਤਾਂ ਉਹ ਜਿਹੜੀਆਂ ਵੋਟ ਪੋਲ ਕਰਨ ਦੇ ਲਈ ਸਭ ਤੋਂ ਅੱਗੇ ਜਿਹੜੀਆਂ ਇੱਥੇ ਨਜ਼ਰ ਆ ਰਹੀਆਂ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ
ਰਜਿੰਦਰ, ਇੱਥੇ ਮਹਿਲਾਵਾਂ 'ਚ ਖਾਸਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਜੇ ਤੁਸੀਂ ਮਹਿਲਾਵਾਂ ਨਾਲ ਗੱਲਬਾਤ ਕਰ ਪਾਓ, ਉਹਨਾਂ ਤੋਂ ਪੁੱਛ ਪਾਓ ਕਿ ਕਿਹੜੇ ਮੇਨ ਇਸ਼ੂਜ਼ ਨੂੰ, ਮੁੱਦਿਆਂ ਨੂੰ ਦਿਮਾਗ 'ਚ ਰੱਖ ਕੇ ਉਹਨਾਂ ਦੇ ਵੱਲੋਂ ਵੋਟ ਪਾਈ ਜਾ ਰਹੀ ਹੈ।
ਜੀ ਜੀ ਮੈਮ, ਕਿਹੜੇ ਕਿਹੜੇ ਇਸ਼ੂਜ਼ ਰਹਿਣ ਵਾਲੇ ਨੇ? ਆਮ ਤੌਰ ਤੇ ਮਹਿਲਾਵਾਂ ਨੂੰ ਜਿਸ ਤਰੀਕੇ ਦੇ ਨਾਲ ਸਰਕਾਰ ਤੋਂ ਉਮੀਦਾਂ ਹੁੰਦੀਆਂ ਨੇ, ਵਿਰੋਧੀ ਧਿਰ ਵੀ ਆਪਣਾ ਦਾਅਵਾ ਕਰਦੇ ਨੇ ਕੰਮਾਂ ਦਾ।
ਸਰਕਾਰ ਤੋਂ ਉਮੀਦਾਂ ਮਹਿਲਾਵਾਂ ਨੂੰ ਬਹੁਤ ਨੇ, ਪਰ ਮੋਦੀ ਜੀ ਕਰਨਗੇ ਉਹਨਾਂ ਦੇ ਸਾਰੇ ਸੁਪਨੇ ਸੱਚ। ਪਹਿਲਾਂ ਜਿਹੜੀ ਸਰਕਾਰ ਆਈ, ਉਹਨਾਂ ਦਾ ਕੋਈ ਸੁਪਨਾ ਸੱਚ ਨਹੀਂ ਹੋਇਆ, ਕੋਈ ਕੰਮ ਨਹੀਂ ਹੋਇਆ। ਆਹ ਸੜਕਾਂ ਦੇ ਦੇਖੋ ਕਿਹੋ ਜਿਹੇ ਬੁਰੇ ਹਾਲ ਨੇ। ਹਜ਼ਾਰ ਹਜ਼ਾਰ ਰੁਪਇਆ ਕਹਿੰਦੇ ਸੀ ਅਸੀਂ ਮਹਿਲਾਵਾਂ ਨੂੰ ਦੇਵਾਂਗੇ, ਕੋਈ ਦਿੱਤਾ ਨਹੀਂ। ਮੋਦੀ ਸਰਕਾਰ ਇੱਕ ਐਸੀ ਹੈ, ਝੂਠ ਨਹੀਂ ਬੋਲਦੀ, ਜੋ ਕਰਦੀ ਹੈ ਕਰਕੇ ਦਿਖਾਉਂਦੀ ਆ ਉਹ।
ਤੁਸੀਂ ਮਤਲਬ ਮੋਦੀ ਦੇ ਭਗਤ ਹੋ?
ਹਾਂ, ਮੈਂ ਮੋਦੀ ਜੀ ਦੀ ਭਗਤ ਨਾ।
ਪੂਰੇ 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 ਮੋਦੀ ਭਗਤ।